ਹੁਣ ਨੇ ਭ੍ਰਿਸ਼ਟਾਚਾਰ ਦਾ ਮੁੱਦਾ ਵੀ ਉਠਾਇਆ ਸੀ ਵੀ ਭ੍ਰਿਸ਼ਟਾਚਾਰ ਬਹੁਤ ਹੋ ਰਿਹਾ ਹੈ। ਕੀ ਬਰਨਾਲੇ ਦੀ ਨਗਰ ਕੌਂਸਲ ਦੇ ਵਿੱਚ ਕੋਈ ਆਇਆ ਮਾਮਲਾ ਭ੍ਰਿਸ਼ਟਾਚਾਰ ਦਾ?
ਦੇਖੋ, ਕੁਛ ਇਸ਼ੂਜ਼ ਮੈਨੂੰ ਜਿਹੜੀ ਤਾਂ ਮੈਂ ਰਿਪੋਰਟ ਮੰਗੀ ਸੀ ਉਹ 'ਚ ਆਇਆ। ਮੈਂ ਇਹਨਾਂ ਨੂੰ ਹੁਣ ਇੱਥੇ ਨੋਟ ਕਰਾਇਆ ਵੀ ਆਹ ਕੰਮ ਤੁਸੀਂ ਇੱਥੇ, ਜਿਵੇਂ ਕਮਿਊਨਿਟੀ ਸੈਂਟਰ ਦਾ ਮੇਰੇ ਧਿਆਨ 'ਚ ਆਇਆ ਸੀ ਵੀ ਇੱਕ ਉੱਥੇ ਸੱਤਰ ਲੱਖ ਦਾ 'ਚ ਕੰਮ
ਕਿਹੜਾ ਜੀ?
ਸੰਘੇੜਾ ਵਿਖੇ ਇੱਕ ਕਮਿਊਨਿਟੀ ਸੈਂਟਰ ਦਾ ਸੱਤਰ ਲੱਖ ਰੁਪਈਆ ਪਾਸ ਹੋਇਆ ਸੀ।
ਜੀ।
ਜਿਹੜੀ ਉਹਨਾਂ ਮੈਨੂੰ ਰਿਪੋਰਟ ਦਿੱਤੀ ਉਹ 'ਚ ਹੰਡਰਡ ਪਰਸੈਂਟ ਜਿਹੜਾ ਕੰਮ ਕੰਪਲੀਟ ਦਿਖਾਇਆ ਹੋਇਆ।
ਜੀ।
ਬਟ ਮੈਂ ਇਹਨਾਂ ਨੂੰ ਜਦੋਂ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਇੱਕ ਰੈਜੂਲੇਸ਼ਨ ਪਾ ਕੇ ਇਹਦਾ nature of work and nature of place change ਕੀਤਾ ਹੋਇਆ, ਤੇ ਇਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਵੀ ਉਹ ਅਸੀਂ ਤੁਹਾਨੂੰ ਰੈਜੂਲੇਸ਼ਨ ਦੇ ਦਾਂਗੇ। ਤੇ ਹੋਰ ਵੀ ਈਓ ਸਾਹਿਬ ਨਾਲ ਜੋ ਇਹਦੇ ਇਹਦੇ ਪੁਰਾਣੇ ਕੰਮਾਂ ਬਾਰੇ ਡਿਸਕਸ ਹੋਈ ਹੈ ਤਾਂ ਉਹਨੇ ਕਿਹਾ ਵੀ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਵੀ ਕੋਈ ਐਮਬੈਜ਼ਲਮੈਂਟ ਹੋਈ ਹੈ ਤਾਂ ਸਾਨੂੰ ਤੁਸੀਂ ਦੱਸੋ, ਅਸੀਂ ਤੁਹਾਨੂੰ ਉਹਦੀ ਜਿਹੜਾ ਹੈਗਾ ਉਹਦਾ ਰਿਕਾਰਡ ਦੇ ਦੇ ਦੇਵਾਂਗੇ।
ਤੇ ਸਰ, ਉਹ ਕਿਹੜਾ ਕੰਮ ਹੈ ਜਿਸ ਤੇ ਕਹਿੰਦੇ ਵੀ ਤੇਰਾਂ ਤੇਰਾਂ ਜਾਣੇ ਬਰਾਬਰ ਬਿਲਕੁਲ ਹੋਇਆ ਵੀ?
ਉਹ ਇੱਥੇ ਇੱਕ ਕਲੋਨੀ, ਆਸਥਾ ਕਲੋਨੀ ਹੈ, ਉਹਦਾ ਕੋਈ ਮਸਲਾ ਹੈਗਾ, ਮੈਨੂੰ ਉਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਹੈ ਵੀ ਕੀ ਮਸਲਾ ਹੈ। ਉਹਦੇ ਬਾਰੇ ਕੁਛ ਜਿਹੜੇ ਉਹਨਾਂ ਦੀ ਕੋਈ ਖਾਲ ਵਗੈਰਾ ਉਹਦੀ ਜਗ੍ਹਾ ਨੂੰ ਲੈ ਕੇ ਕੋਈ ਇਸ਼ੂ ਜੀ ਨੇ, ਉਹ 'ਚ ਥੋੜ੍ਹੇ ਮੈਂਬਰਾਂ ਦੀ ਸਹਿਮਤੀ ਨਹੀਂ ਬਣੀ। ਉਸ
ਕਿੰਨੇ ਮੈਂਬਰਾਂ ਦੀ ਸਹਿਮਤੀ ਬਣੀ ਹੈ, ਕਿੰਨੇ ਮੈਂਬਰਾਂ ਦਾ ਵਿਰੋਧ ਹੈ?
ਤੇਰਾਂ ਮੈਂਬਰਾਂ ਨੇ ਜਿਹੜਾ ਹੈਗਾ ਉਹ 'ਚ ਵਿਰੋਧ ਦਰਜ ਕਰਾਇਆ ਆਪਣਾ, ਅਤੇ ਛੱਬੀ ਸੀਗੇ, ਤੇਰਾਂ ਦਾ ਤੇਰਾਂ ਉਹਨਾਂ ਉਹਦੀ ਫੇਵਰ 'ਚ ਨੇ।
ਤੁਹਾਡਾ ਕੀ ਪੱਖ ਹੈ ਉਹਦੇ ਬਾਰੇ?
ਪ੍ਰੋਸੀਡਿੰਗ ਦੇ ਵਿੱਚ ਪ੍ਰੋਸੀਡਿੰਗ ਦੇ ਵਿੱਚ
ਮੈਂ ਆਪਣਾ ਪੱਖ ਨੂੰ ਪੂਰੀ ਤਰ੍ਹਾਂ ਘੋਖ ਕੇ ਉਹ 'ਚ ਕਾਨੂੰਨ ਕੀ ਕਹਿੰਦਾ, ਅਤੇ ਮੈਂ ਕਿਸੇ ਡਿਵੈਲਪਮੈਂਟ ਦੇ ਕੰਮ ਦੇ ਵਿੱਚ ਰੋੜਾ ਵੀ ਨਹੀਂ ਬਣਨਾ ਚਾਹੁੰਦਾ ਅਤੇ ਮੈਂ ਇਹ ਵੀ ਨਹੀਂ ਚਾਹੁੰਦਾ ਕੋਈ ਗਲਤ ਹੋਵੇ।
ਇੱਕ MLA ਸਾਹਿਬ,
ਜਿੰਨਾ ਚੱਕ ਉਹਨੂੰ ਮੈਂ ਪੂਰਾ ਘੋਖਦਾ ਨਹੀਂ ਵੀ ਉਹ ਮਸਲਾ ਕੀ ਹੈ, ਕਿਉਂਕਿ ਉਹਦਾ ਜਿਹੜਾ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਜਾਣ ਵਾਸਤੇ ਲਿਖਿਆ ਹੋਇਆ, ਸਾਰੀ ਚੀਜ਼ ਨੂੰ ਦੇਖ ਕੇ ਮੈਂ ਆਪਣਾ ਉਹਦੇ 'ਚ ਆਪਣਾ ਵੋਟ ਦੇਵਾਂਗਾ।
ਇੱਕ ਕੋਈ ਬਰਨਾਲੇ ਦੇ ਸਵਾਗਤੀ ਗੇਟ ਦਾ ਸੀ, ਉਹ ਲਿਖਿਆ ਸੀ, ਉਹ ਨਾ ਕੋਈ ਉਹਦਾ ਐਡਰੈਸ ਸੀ ਨਾ ਜਗ੍ਹਾ ਸੀ ਉਹਦਾ, ਉਹ ਮੁੱਦੇ ਦਾ ਕੀ ਹੋਇਆ ਜੀ? ਉਹ
ਅਸੀਂ ਉਹ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੇ ਸਵਾਗਤੀ ਗੇਟਾਂ ਦਾ ਕੰਮ ਬਾਅਦ 'ਚ ਕਰਾਂਗੇ, ਪਹਿਲਾਂ ਅਸੀਂ ਲੋਕਾਂ ਨੂੰ ਪੀਣ ਦਾ ਪਾਣੀ ਮੁਹੱਈਆ ਕਰਾਈਏ, ਸੀਵਰੇਜ ਦੇ ਕੰਮ ਕਰਵਾਈਏ, ਜਿਹੜੀਆਂ ਲੋਕਾਂ ਦੀਆਂ ਬੇਸਿਕ ਨੀਡਜ਼ ਨੇ ਵੀ ਉਹਨਾਂ ਨੂੰ ਪਹਿਲ ਪਹਿਲਾਂ ਉਹਨਾਂ ਨੂੰ ਪਹਿਲ ਦੇਵਾਂਗੇ, ਜਿਹੜੇ ਸਵਾਗਤੀ ਗੇਟ ਨੇ ਉਹ ਉਦੋਂ ਬਾਅਦ ਦੇਖਾਂਗੇ।
ਉਹ ਮਤਾ ਹੋ ਗਿਆ ਪਾਸ ਜਾਂ ਰੱਦ ਹੋ ਗਿਆ ਜੀ?
ਨਹੀਂ ਨਹੀਂ, ਉਹ ਅਸੀਂ ਕਟਾਤਾ ਵਿੱਚੋਂ ਦੀ
ਜੀ, ਤੇ ਇੱਕ ਨਾ ਜੀ ਉਹ ਕੁੱਤਿਆਂ ਵਾਲਾ ਸੀ, ਨਸਬੰਦੀ ਵਾਲਾ, ਉਹ ਪਾਸ ਹੋ ਗਿਆ ਜਾਂ ਨਹੀਂ ਹੋਇਆ ਜੀ?
ਜੀ। ਦੇਖੋ ਲੋ, ਜਿਹੜਾ ਹੋਏਗਾ ਉਹ ਹਾਈ ਕੋਰਟ ਦੀ ਕੋਈ ਰੂਲਿੰਗ ਸੀਗੀ, ਇਹਨਾਂ ਨੇ ਉਹਦੇ ਆਧਾਰ 'ਤੇ ਪਹਿਲਾਂ ਉਹ ਕੰਮ ਕਰਵਾਇਆ ਸੀ। ਉੱਥੇ ਮੈਂ ਜਿੱਥੇ ਕੰਮ ਕੀਤਾ ਮੈਂ ਉੱਥੇ ਖੁਦ ਵਿਜ਼ਿਟ ਵੀ ਕੀਤੀ ਹੈ, ਅਤੇ ਉਹ ਉੱਥੇ ਉਹਨਾਂ ਨੇ ਕੰਮ ਜਿਹੜਾ ਉਹ ਆਲਰੇਡੀ ਮੈਂ ਦੇਖਿਆ, ਉਹਦੇ ਲਈ ਜੋ ਉਹਨੂੰ ਸੁਵਿਧਾਵਾਂ ਚਾਹੀਦੀਆਂ ਸੀ ਉਹ ਡਾਕਟਰ ਨੂੰ ਨਸਬੰਦੀ ਕਰਨ ਵਾਸਤੇ ਉਹ ਉਹਨਾਂ ਨੇ ਕੰਮ ਕਰਾਇਆ ਹੋਇਆ, ਲੇਕਿਨ ਉਹ ਮਤਾ ਅੱਜ ਪਾਸ ਕਰਵਾਇਆ। ਪਰ ਉਹਦਾ ਇੱਕ ਇਸ਼ੂ ਹੋਰ ਸੀ, ਉੱਥੇ ਇੱਕ ਉਹ ਗਊਸ਼ਾਲਾ ਸੀ, ਉਹਦਾ ਥੋੜ੍ਹਾ ਟਾਈਮ ਪਹਿਲਾਂ ਉਹਦੀ ਰੈਨੋਵੇਸ਼ਨ ਦਾ ਦਸ ਲੱਖ ਰੁਪਈਆ ਖਰਚਾ ਪਾਇਆ ਹੋਇਆ, ਪਰ ਉਹ ਵਿਜ਼ਿਟ ਕੀਤਾ ਮੈਨੂੰ ਕਿਤੇ ਉੱਥੇ ਨਜ਼ਰ ਨਹੀਂ ਆਇਆ। ਉਹ ਮੈਂ ਉਸ ਨੂੰ ਜ਼ਰੂਰ ਕਿਹਾ ਵੀ ਇਹਨੂੰ ਵੈਰੀਫਾਈ ਕਰੋ।
ਉਹ ਕਿਹੜੀ ਜਗ੍ਹਾ ਸੀ?
ਉਹ ਜਿਹੜੀ ਚੌਵੀ ਨੰਬਰ ਵਾਰਡ ਦੇ ਵਿੱਚ ਗਊਸ਼ਾਲਾ, ਉੱਥੇ ਹੀ ਉਹ ਜਿਹੜਾ ਬਣਾਇਆ ਹੋਸਪਿਟਲ ਕੁੱਤੇ ਨਸਬੰਦੀ ਕਰਨ ਦਾ, ਹੁਣ ਗਊਸ਼ਾਲਾ ਉੱਥੇ ਸ਼ਿਫਟ ਕਰਤੀ ਹੈ। ਅਤੇ ਜਿਹੜਾ ਦਸ ਲੱਖ ਰੁਪਈਆ ਰੈਨੋਵੇਸ਼ਨ ਦਾ ਪਾਇਆ, ਉਹਦਾ ਮੈਂ ਇਹਨਾਂ ਨੂੰ ਕਿਹਾ ਵੀ ਉਹਨੂੰ ਵੈਰੀਫਾਈ ਕਰਕੇ ਦੱਸੋ, ਕਿਉਂਕਿ ਮੈਂ ਖੁਦ ਵਿਜ਼ਿਟ ਕੀਤੀ ਸੀ ਉੱਥੇ। ਉਹਦੇ ਵਿੱਚ ਜੋ ਜਿਹੜਾ ਡੌਗ ਦੀ ਨਸਬੰਦੀ ਦਾ ਸੀਗਾ, ਉਹ ਤਾਂ ਉੱਥੇ ਮੈਂ ਕੰਮ ਹੋਇਆ ਦੇਖਿਆ ਹੋਇਆ।
ਇਹ ਕਿਹੜਾ ਵਾਰਡ ਨੰਬਰ ਚੌਵੀ ਤੇ?
ਇਹ ਵਾਰਡ ਨੰਬਰ ਚੌਵੀ, ਜਦੋਂ ਖੁੱਡੀ ਤੋਂ ਆਪਾਂ ਹੰਡਾਏ ਨੂੰ ਆਉਣੇ ਆ, ਮੰਦਰ ਦੇ ਸਾਹਮਣੇ ਜਿਹੜੀ ਪੁਰਾਣੀ ਇੱਕ ਗਊਸ਼ਾਲਾ ਬਣੀ ਹੋਈ ਸੀ, ਮਿਊਨਿਸਪੈਲਿਟੀ ਦੀ ਸੀਗੀ, ਉੱਥੇ ਉਹ
ਤੇ ਉਹ ਡਿਟੇਲਿੰਗ ਤੇ ਕੋਈ ਚਰਚਾ ਹੋਈ ਹੈ ਜੀ ਵੀ ਇੱਕ ਕੁੱਤੇ ਦੇ ਕਿੰਨੇ ਰੁਪਏ ਲੱਗਣੇ, ਜਾਂ ਪਿੱਛੇ ਜੇ ਲੁਧਿਆਣੇ ਇਹ ਮਤਾ ਪਾਸ ਹੋਇਆ ਸੀ ਤੇਰਾਂ ਸੌ ਸਾਢੇ ਤੇਰਾਂ ਸੌ ਰੁਪਏ ਲੱਗ।
ਨਹੀਂ, ਇਹ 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 ਕੁੱਤੇ ਦੀ ਉਹ ਉਸ ਤਰ੍ਹਾਂ ਦਾ ਮਤਾ ਨਹੀਂ, ਸਿਰਫ ਇਹ 'ਚ ਕੀ ਜਿਹੜੀ ਆ ਉਹਨੂੰ ਉੱਥੇ ਬਿਲਡਿੰਗ ਦੇ ਵਿੱਚ ਕੋਈ ਸੁਵਿਧਾਵਾਂ ਚਾਹੀਦੀਆਂ ਸੀ, ਛੇ ਸੱਤ ਲੱਖ ਰੁਪਏ ਦਾ ਕੰਮ ਸੀ, ਸਿਰਫ ਉਹਦੇ 'ਤੇ ਚਰਚਾ ਹੋਈ।
MLA ਸਾਹਿਬ, ਅੱਜ ਵਿਧਾਨ ਸਭਾ ਦਾ ਸੈਸ਼ਨ ਵੀ ਆ, ਉਹ ਛੱਡ ਕੇ ਤੁਸੀਂ ਮਿਊਨਿਸਪਲ ਕਮੇਟੀ ਦੀ ਮੀਟਿੰਗ ਨੂੰ ਪਹਿਲ ਦਿੱਤੀ, ਤੁਹਾਨੂੰ ਲੱਗਦਾ ਵੀ ਅਹ, ਇਹਦਾ ਕਾਰਨ ਕੀ ਆ?
ਦੇਖੋ, ਦੋਨੇ ਹੀ ਮੇਰੇ ਲਈ ਬੜੇ ਜ਼ਰੂਰੀ ਸੀਗੇ। ਜਿਹੜਾ ਵਿਧਾਨ ਸਭਾ ਸੈਸ਼ਨ ਵੀ ਜ਼ਰੂਰੀ ਸੀਗਾ ਅਤੇ ਬਟ ਜਿਹੜਾ ਇੱਥੋਂ ਵਾਲਾ ਸੀ, ਮੈਂ ਚਾਹੇ ਪਾਰਟੀ ਨੇ ਮੈਨੂੰ ਅੱਜ ਵਿਪ ਵੀ ਜਾਰੀ ਕੀਤਾ ਹੋਇਆ ਸੀ ਸਾਰੇ MLA ਤੁਸੀਂ ਹਾਜ਼ਰ ਹੋਣਾ, ਪਰ ਮੈਂ ਸੀ ਐਲ ਪੀ ਸਾਹਿਬ ਤੋਂ ਇਸ ਗੱਲ ਦੀ ਛੁੱਟੀ ਲਈ ਸੀ ਵੀ ਮੇਰੇ ਹਲਕੇ ਦੇ ਵਿਕਾਸ ਕੰਮਾਂ ਦੀ ਗੱਲ ਆ, ਵੀ ਮੈਂ ਉੱਥੇ ਖੁਦ ਉਹਨੂੰ ਉਹਦੀ ਨਿਗਰਾਨੀ ਕਰਨੀ ਚਾਹੁੰਦਾ, ਮੈਂ ਦੇਖਣਾ ਚਾਹੁੰਦਾ ਕਿੱਥੇ ਕੀ ਹੋ ਰਿਹਾ, ਕਿਉਂਕਿ ਮੇਰੇ ਕੋਲੇ ਜਦੋਂ ਮੈਨੂੰ ਰੋਜ਼ ਕੋਈ ਫੋਨ ਵੀ ਆਉਂਦੇ ਨੇ, ਲੋਕ ਮਿਲਣ ਵੀ ਆਉਂਦੇ, ਸਾਡੇ ਸਾਡੇ ਇੱਥੇ ਪੀਣ ਵਾਲਾ ਪਾਣੀ ਨਹੀਂ, ਸਾਡੇ ਇੱਥੇ ਗਲੀਆਂ ਨਹੀਂ ਹੈਗੀਆਂ, ਸਾਡਾ ਸੀਵਰੇਜ ਨਹੀਂ ਹੈ, ਤਾਂ ਮੈਂ ਹਰ ਚੀਜ਼ ਨੂੰ ਆਪ ਵਿੱਚ ਬਹਿ ਕੇ ਦੇਖਣਾ ਚਾਹੁੰਦਾ ਸੀ। ਇਸ ਲਈ ਫਿਰ ਮੈਂ ਪਹਿਲ ਦਿੱਤੀ ਵੀ ਮੈਂ ਜਿਹੜੇ ਸਾਡੇ ਹਲਕੇ ਦੇ ਮੇਰੇ ਹਲਕੇ ਦੇ ਵਿੱਚ ਵਿਕਾਸ ਕਾਰਜ ਹੋ ਰਹੇ ਨੇ, ਮੈਂ ਉਹਨਾਂ ਨੂੰ ਉਹ ਆਪਣੀ ਦੇਖ ਰੇਖ ਹੇਠ ਉਹ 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 ਮੀਟਿੰਗ ਦੇ ਵਿੱਚ ਜਾਵਾਂ, ਵੀ ਉੱਥੇ ਜਿੱਥੇ ਕੋਈ ਲੱਗਾ, ਜਿਵੇਂ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਮੇਰੀ ਕੁਛ ਕੁਐਰੀ ਸੀਗੀਆਂ ਵੀ ਜੋ ਤੁਸੀਂ ਗਲੀਆਂ ਨਾਲੀਆਂ ਬਣਾ ਰਹੇ ਹੋ, ਉਹਦਾ ਕੰਮ ਪਹਿਲਾਂ ਕਦੋਂ ਹੋਇਆ, ਅਤੇ ਜਾਂ ਉਹਦੇ ਮੈਨੂੰ ਨਕਸ਼ੇ ਪ੍ਰੋਵਾਈਡ ਕਰਾਓ ਵੀ ਇਹ ਕਿਹੜੀ ਗਲੀ ਹੈ। ਤਾਂ ਅਜਿਹਾ ਕੁਛ ਮੈਂ ਇਹਨਾਂ ਨੂੰ ਥੋੜ੍ਹਾ ਬਹੁਤਾ ਇਹਨੂੰ ਇਸ ਚੀਜ਼ ਨੂੰ ਮੈਂ ਖੁਦ ਦੇਖਣਾ ਚਾਹੁੰਦਾ ਸੀਗਾ।
ਜਿੰਨਾ ਕੁ ਰਿਕਾਰਡ ਤੁਹਾਨੂੰ ਇਹਨਾਂ ਨੇ ਦਿੱਤਾ, ਉਹਨੂੰ ਘੋਖਿਆ ਤੁਸੀਂ, ਲੱਗਦਾ ਕੋਈ ਗੜਬੜ ਸਾਹਮਣੇ ਆਈ ਹੈ ਜਿਹੜਾ ਰਿਕਾਰਡ ਦਿੱਤਾ ਤੁਹਾਨੂੰ ਮੰਗਿਆ ਸੀ?
ਹਾਂਜੀ, ਦੇਖੋ, ਰਿਕਾਰਡ ਦੇ ਵਿੱਚ ਮੈਨੂੰ ਜਿਹੜੀ ਤਾਂ ਹੈਗੀ ਆ ਗਲੀਆਂ ਨਾਲੀਆਂ ਦਾ ਸਿਸਟਮ ਹੈ, ਉਹ ਤਾਂ ਦੇਖੋ ਅਸੀਂ ਇਹਨੂੰ ਉਹਦਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਜਿਵੇਂ ਕਹਿ ਤਾ ਵੀ ਵਾਰਡ ਨੰਬਰ ਇੱਕ ਦੇ ਵਿੱਚ ਅਸੀਂ ਆਹ ਗਲੀਆਂ ਬਣਾਈਆਂ, ਉਹ ਤਾਂ ਦੇਖਿਆ ਜਾਊਗਾ ਜਾ ਕੇ, ਜਾਂ ਕੋਈ ਏਜੰਸੀ ਹਾਇਰ ਕਰਾਂਗੇ ਉਹ ਚੈੱਕ ਕਰੂਗੀ। ਪਰ ਜਿੰਨਾ ਕਿ ਮੇਰੇ ਧਿਆਨ 'ਚ ਹੈ, ਜਿਵੇਂ ਕਮਿਊਨਿਟੀ ਹਾਲ ਦਾ ਇੱਥੇ ਲਿਖਿਆ ਹੋਇਆ ਸੀ ਵੀ ਸੱਤਰ ਲੱਖ ਰੁਪਏ ਦਾ ਸੰਘੇੜਾ ਵਿੱਚ ਬਣਾਇਆ, ਪਰ ਉੱਥੇ ਬਣਿਆ ਨਹੀਂ ਸੀ, ਤਾਂ ਉਹਨਾਂ ਨੇ ਇਹਨੂੰ ਕਲੈਰੀਫਾਈ ਕੀਤਾ ਹੁਣ ਵੀ ਮੈਨੂੰ ਵੀ ਇੱਥੇ ਅਸੀਂ ਇਹਨੂੰ ਇੱਕ ਰੈਜੂਲੇਸ਼ਨ ਪਾ ਕੇ ਇਹ ਵਾਰਡ ਨੰਬਰ ਛੱਬੀ ਹੈ ਜਾਂ ਸਤਾਈ ਹੈ, ਉਹ 'ਚ ਅਸੀਂ ਇਹਨੂੰ ਫਿਰ ਫੰਡ ਸ਼ਿਫਟ ਕੀਤੇ ਨੇ। ਤਾਂ ਰੈਜੂਲੇਸ਼ਨ ਦੀ ਮੈਂ ਕਾਪੀ ਮੰਗੀ ਉਹਨਾਂ ਤੋਂ ਵੀ ਜੋ ਜਿਹੜਾ ਹਾਊਸ ਦੀ ਜੇ ਪ੍ਰਵਾਨਗੀ ਤੁਹਾਨੂੰ ਦਿੱਤੀ ਹੈ ਤਾਂ ਉਹਦਾ ਸਾਨੂੰ ਮੈਨੂੰ ਉਹਦਾ ਰੈਜੂਲੇਸ਼ਨ ਦਿਓ। ਇਸੇ ਤਰ੍ਹਾਂ ਹੀ ਇੱਕ ਇੱਥੇ ਮੁੱਦਾ ਹੈਗਾ ਨਾਈਨਟੀ ਟੂ ਲੱਖ ਦਾ ਛੱਪੜਾਂ ਦਾ ਨਵੀਂਕਰਨ ਕਰਨ ਵਾਸਤੇ ਮਿਊਨਿਸਪੈਲਿਟੀ ਦੇ ਵਿੱਚ, ਅਤੇ ਉਹ ਵੀ ਮੈਂ ਦੇਖਿਆ ਹੈਗਾ ਵੀ ਕਿਤੇ ਵੀ ਉਹ ਜਿਹੜਾ ਛੱਪੜ ਹੈ ਜਾਂ ਕਿਤੇ ਨਵੀਂਕਰਨ ਇਸ ਤਰ੍ਹਾਂ ਦਾ ਨਹੀਂ ਹੋਇਆ ਵੀ ਜਿੱਥੇ ਬਾਨਵੇਂ ਲੱਖ ਰੁਪਈਆ ਖਰਚਿਆ ਗਿਆ ਹੋਵੇ। ਉਹਦੀ ਵੀ ਮੈਂ ਜਾਣਕਾਰੀ ਮੰਗੀ ਆ ਵੀ ਕਿ ਇਹ ਫੰਡ ਤੁਸੀਂ ਕਿੱਥੇ ਯੂਟੀਲਾਈਜ਼ ਕੀਤੇ ਆ, ਕਿਹੜੇ ਮਤੇ ਅਧੀਨ ਕੀਤੇ ਆ। ਤਾਂ ਉਹਦੀ ਈਓ ਸਾਹਿਬ ਨੇ ਭਰੋਸਾ ਦਿਵਾਇਆ ਵੀ ਮੈਂ ਤੁਹਾਨੂੰ ਵੈਰੀ ਸ਼ੋਰਟਲੀ ਵੀ ਇਹਦੀ ਜਿਹੜੀ ਜਾਣਕਾਰੀ ਅਤੇ ਉਹਦੇ ਜਿਹੜੇ ਰੈਗੂਲੇਸ਼ਨ ਮੁਹੱਈਆ ਕਰਵਾਉਂਗਾ।
ਜਿਹੜਾ ਪਿਛਲੇ ਦਿਨਾਂ 'ਚ ਤੁਸੀਂ ਚੌਵੀ ਲੱਖ ਦੀ ਕੰਧ ਵਾਲਾ ਮਾਮਲਾ ਉਠਾਇਆ ਸੀ, ਉਹਦੇ 'ਤੇ ਕੀ ਹੋਇਆ ਜੀ? ਅੱਜ ਕੋਈ ਗੱਲ ਹੋਈ ਉੱਤੇ?
ਉਹਦੇ 'ਤੇ ਇਹਨਾਂ ਨੇ ਮੈਨੂੰ ਇੱਕ ਸ- ਜਿਹੜਾ ਇੱਕ ਨੋਟਿੰਗ ਅਧੀਨ ਅੱਜ ਮੈਂ ਇਹਨਾਂ ਨੂੰ ਕਿਹਾ ਵੀ ਸੀ ਵੀ ਤੁਸੀਂ ਇੱਦਾਂ ਨਹੀਂ ਲ- ਕਰ ਸਕਦੇ, ਠੀਕ ਹੈ ਮਿਊਨਿਸਪੈਲਿਟੀ ਦੇ ਫੰਡ ਨੇ, ਜੇ ਸਾਨੂੰ ਉੱਥੇ ਉਹ ਨਹੀਂ
ਜੀ।
ਜੇਕਰ ਉਹ ਕੰਧ ਦੀ ਸਾਨੂੰ ਉੱਥੇ ਨਹੀਂ ਲੋੜ, ਅਸੀਂ ਠੀਕ ਆ ਉਹ ਪੈਸਾ ਵੇਸਟ ਨਹੀਂ ਕਰਨਾ ਵੀ ਕੰਧ ਦਾ ਜਦੋਂ ਲੋੜ ਹੋਊ ਉਦੋਂ ਬਣ ਜੂਗੀ, ਪਰ ਲਾਈਕ this ਇਸ ਤਰ੍ਹਾਂ ਇੱਕ ਨੋਟਿੰਗ ਲਾ ਕੇ ਅਸੀਂ ਉਹਨੂੰ ਫੰਡ ਨੂੰ ਕਿਸੇ ਹੋਰ ਪਾਸੇ ਨਹੀਂ ਯੂਟੀਲਾਈਜ਼ ਕਰ ਸਕਦੇ। ਉਹ ਮਤਲਬ ਜਿਹੜਾ ਮਤਾ ਪ੍ਰੋਪਰ ਹਾਊਸ ਦੀ ਪ੍ਰਵਾਨਗੀ ਨਾਲ ਕੈਂਸਲ ਹੋਣਾ ਚਾਹੀਦਾ ਸੀ। ਨਵਾਂ ਮਤਾ ਜਿੱਥੇ ਵੀ ਉਹ ਪੈਸੇ ਮਿਊਨਿਸਪੈਲਿਟੀ ਖਰਚਣਾ ਚਾਹੁੰਦੀ ਹੈ, ਉਹਦੇ ਵਾਸਤੇ ਪ- ਇੱਕ ਨਵਾਂ ਮਤਾ, ਨਵਾਂ ਟੈਂਡਰ, ਨਵਾਂ ਉਹਦਾ ਐਸਟੀਮੇਟ ਬਣ ਕੇ ਉਹ ਕੰਮ ਹੋਣਾ ਚਾਹੀਦਾ ਸੀ। ਉਹ ਹੁਣ ਜਾਂਚ ਦਾ ਵਿਸ਼ਾ ਵੀ ਉਹਦਾ ਅ, ਮੇਰੇ ਕੋਲ ਸਿਰਫ ਉਹਨਾਂ ਨੇ ਇੱਕ ਨੋਟਿੰਗ ਦਿੱਤੀ ਆ ਵੀ ਅਸੀਂ ਇਸ ਨੋਟਿੰਗ ਦੇ ਆਧਾਰ 'ਤੇ ਉਸੇ ਹੀ ਜਿਹੜਾ ਹੈਗਾ ਠੇਕੇਦਾਰ ਨੂੰ ਉਹਨਾਂ ਨੇ ਅਦਰ ਕੰਮ ਕਰਨ ਲਈ ਵੀ ਸੀਵਰੇਜ ਦੇ ਢੱਕਣ ਠੀਕ ਕਰਨੇ ਆ, ਅਸੀਂ ਡਿਵਾਈਡਰ ਠੀਕ ਕਰਨਾ, ਇੱਦਾਂ ਦਾ ਕੁਛ ਲਿਖਿਆ ਹੋਇਆ ਉਹਦੇ ਵਿੱਚ। ਅਤੇ ਉਹਦੀ ਜਿਹੜੀ ਡਿਟੇਲ ਆ ਉਹ ਕਹਿੰਦੇ ਅਸੀਂ ਤੁਹਾਨੂੰ ਉਹ ਜਿਹੜਾ ਕੰਮ ਕਰਵਾਇਆ ਮੁਹੱਈਆ ਕਰਾਵਾਂਗੇ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਮਤਿਆਂ ਦੇ ਰਜਿਸਟਰ ਮੀਟਿੰਗ ਦੇ ਵਿੱਚ ਹੀ ਹੁੰਦੇ ਨੇ, ਮਤਲਬ ਕਿ ਉਹ ਮੌਕੇ ਤੇ ਵੀ ਤੁਹਾਨੂੰ ਦਿਖਾ ਸਕਦੇ ਸੀ, ਕੀ ਇਹ ਟਾਲ ਮਟੋਲ ਦੀ ਨੀਤੀ ਨਹੀਂ ਹੈਗੀ?
ਉਹ ਮੰਗੀ ਆ ਜੀ। ਅੱਜ ਜਿਹੜਾ ਹਾਊਸ ਦਾ ਜਿਹੜਾ ਏਜੰਡਾ ਬਹੁਤ ਵੱਡਾ ਸੀ, ਉਹ ਤੋਂ ਹੀ ਹੁਣ ਵਿਹਲੇ ਹੋਏ ਹਾਂ, ਤਾਂ ਉਹ ਮੈਂ ਡਿਟੇਲ ਮੰਗੀ ਜਿਹੜੀ ਐਮ ਬੀ ਬੁੱਕ ਹੁੰਦੀ ਇਹਨਾਂ ਦੀ, ਜਿਹਦੇ 'ਤੇ ਬਿੱਲ ਚੜ੍ਹਾਏ ਜਾਂਦੇ, ਉਹਦੀ ਐਮ ਬੁੱਕ ਦੀ ਡਿਟੇਲ ਲਵਾਂਗੇ।
ਜੀ।
ਅਤੇ ਵੈਸੇ ਕੁਛ ਮੈਨੂੰ ਜਿਹੜੀਆਂ ਜਾਣਕਾਰੀ ਮੈਂ ਮੰਗੀਆਂ ਸੀ, ਉਹ 'ਚੋਂ ਕਾਫੀ ਜਾਣਕਾਰੀਆਂ ਅਧੂਰੀਆਂ, ਮੈਨੂੰ ਲਿਖ ਕੇ ਵੀ ਦਿੱਤਾ ਵੀ ਮੇਰੀ ਐਜ ਪਰ ਮਾਈ ਲੈਟਰ ਵੀ ਮੈਨੂੰ ਜਿਹੜੀ ਜਾਣਕਾਰੀ ਆ ਉਹ ਪੂਰੀ ਦਿੱਤੀ ਜਾਵੇ।